ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਲੀ ਜਿਹੜੀ ਵੀਡੀਓ ਆਪਾਂ ਸਾਂਝੀ ਕਰਨ ਲੱਗੇ ਆ, ਪੂਰੀ ਲੋਕੇਸ਼ਨ ਦੀ ਕਰਨ ਲੱਗੇ ਆ। ਪੰਜਾਬ ਮੋਗੇ ਤੋਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਤੱਕ ਜਾਣ ਦਾ ਜਿਹੜਾ ਰਸਤਾ ਵਾ, ਵੀ ਜਿਹੜੇ ਜਿਹੜੇ ਰੂਟ ਅਸੀਂ ਗਏ ਆ। ਬਹੁਤ ਭਰਾਵਾਂ ਦੇ ਫੋਨ ਮੈਸੇਜ ਆ ਰਹੇ ਸੀ ਤੇ ਉਧਰੋਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਤੋਂ ਵਾਪਸ ਵੀ ਜਿਹੜੇ ਰੂਟ ਅਸੀਂ ਵਾਪਸ ਆਏ ਆ, ਉੱਪਰ ਦੋਨੇ ਲੋਕੇਸ਼ਨਾਂ ਦਿੱਤੀਆਂ ਹੋਈਆਂ ਵਾ। ਤੇ ਜੇ ਕੁਝ ਨਾ ਵੀ ਸਮਝ ਲੱਗਦੀ ਹੋਈ ਤੇ ਤੁਸੀਂ ਮੈਨੂੰ ਇਨਬਾਕਸ ਦੇ ਵਿੱਚ ਮੈਸੇਜ ਕਰ ਸਕਦੇ ਆ ਤੇ ਮੈਂ ਆਪਣਾ ਨੰਬਰ ਸੈਂਡ ਕਰ ਦੂੰਗਾ ਤੇ ਤੁਹਾਡੇ WhatsApp number ਤੇ ਵੀ ਮੈਂ ਇਹ ਸੈਂਡ ਕਰ ਦੂੰਗਾ ਜਿਹੜੇ ਰੂਟ ਅਸੀਂ ਆਏ ਆ। ਤੇ ਤੁਸੀਂ ਆਪਣੀ ਲੋਕੇਸ਼ਨ ਲਾ ਕੇ ਵੀ ਜਾ ਸਕਦੇ ਆ। ਤੇ ਬਹੁਤ ਭਰਾਵਾਂ ਦੇ ਫੋਨ ਮੈਸੇਜ ਆਉਂਦੇ ਸੀਗੇ ਵੀ ਦੋਨਾਂ ਪਾਸਿਆਂ ਦੇ ਰੂਟ ਦੀ ਵੀਡੀਓ ਜ਼ਰੂਰ ਪਾਇਓ। ਤੇ ਆ ਉੱਪਰ ਲਿਖਿਆ ਹੋਇਆ ਵਾ ਤੇ ਤੁਸੀਂ ਸਾਈਡ ਤੇ ਦਿੱਤੀ ਹੁੰਦੀ ਸੈਟਿੰਗ ਦੀ ਆਪਸ਼ਨ ਤੇ ਤੁਸੀਂ HD video ਕਰਕੇ ਵੇਖ ਸਕਦੇ ਆ ਉੱਪਰ। ਤੇ ਜੇ ਪੂਰਾ ਆਪਾਂ ਨੂੰ ਬਾਇਓਡਾਟਾ ਚਾਹੀਦਾ ਹੋਇਆ, ਹੋਰ ਕੁਝ ਪੁੱਛਣਾ ਹੋਵੇ ਤੇ ਤੁਸੀਂ ਮੈਨੂੰ ਇਨਬਾਕਸ ਦੇ ਵਿੱਚ ਮੈਸੇਜ ਕਰ ਲਿਓ ਤੇ ਮੈਂ ਸਾਰਾ ਬਾਇਓਡਾਟਾ ਤੁਹਾਨੂੰ ਸੈਂਡ ਕਰ ਦੂੰਗਾ। ਤੇ ਜਿਹੜੇ ਜਿਹੜੇ ਰੂਟ ਅਸੀਂ ਗਏ ਆ, ਜਿਹੜੇ ਰੂਟ ਅਸੀਂ ਵਾਪਸ ਆਏ ਆ, ਨਾਲ ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਵੀ ਦਿੱਤੀ ਆ ਵੀ। ਬਾਕੀ ਮੇਰੀ ਤੁਸੀਂ ID ਖੋਲ੍ਹ ਕੇ ਵੇਖ ਸਕਦੇ, ID ਦੇ ਵਿੱਚ ਵੀ ਪੂਰਾ ਬਾਇਓਡਾਟਾ ਦਿੱਤਾ ਹੋਇਆ ਵਾ ਵੀ ਜਿਹੜੇ ਰੂਟ ਅਸੀਂ ਗਏ ਆ। ਤੇ ਬਾਕੀ ਮੇਰਾ ਚੈਨਲ ਆ ਜਿਹੜਾ YouTube channel Jinderpb29 ਦੇ ਨਾਂ ਤੇ, ਤੇ ਤੁਸੀਂ ਉੱਥੇ ਜਾ ਕੇ ਵੀਡੀਓ ਵੀ ਪੂਰੀ ਆਪਣੀ ਦੇਖ ਸਕਦੇ ਆ।